ਅਸੀਂ ਜਿਹੜੇ ਇੱਕ ਕੰਟੈਕਟ ਦੇ ਕੰਮ ਕਰਦੇ ਹਾਂ, ਨੌ, ਦਸ, ਬਾਰਾਂ, ਪੰਦਰਾਂ ਹਜ਼ਾਰ ਦੀ ਨੌਕਰੀ, ਅਸੀਂ ਕਿੱਥੋਂ ਦਸ ਦਸ ਲੱਖ ਜੁਰਮਾਨੇ ਦੇ ਕੇ ਦਸ ਸਾਲ ਅਸੀਂ ਸਜ਼ਾ ਕੱਟਾਂਗੇ? ਤਾਂ ਸਾਡੇ ਪਰਿਵਾਰ ਤਾਂ ਬਿਨਾਂ ਫਾਂਸੀ ਤੋਂ ਹੀ ਮਰੇ ਜਾਣਗੇ ਪਿੱਛੇ।
ਜੇ ਹਾਲਾਤ ਐਦਾਂ ਹੀ ਰਹਿੰਦੇ ਆ, ਫਿਰ ਕਿੰਨੀ ਵੱਡੀ ਮੁਸੀਬਤ ਬਣ ਜਾਣੀ ਹੈ ਜੀ।
ਵੀ ਹਰੇਕ ਬੰਦਾ ਅੱਜ ਕੱਲ੍ਹ ਡਰਾਈਵਰ ਹੈ ਜੀ, ਕੋਈ ਕਾਰ ਦਾ, ਮੋਟਰਸਾਈਕਲ ਦਾ, ਬੱਸ ਦਾ, ਟਰੈਕਟਰ ਦਾ। ਇਹ ਹਾਦਸੇ ਅਚਾਨਕ ਹੋ ਜਾਂਦੇ ਆ, ਕੋਈ ਜਾਣਬੁੱਝ ਕੇ ਨਹੀਂ ਕਰਦਾ।
ਜਿਹੜਾ ਸਾਡਾ ਡਰਾਈਵਰ ਭਾਈਚਾਰਾ, ਅਸੀਂ ਕੀੜੀ ਕੀੜੀ ਦੇ ਉੱਪਰੋਂ ਵੀ ਨਹੀਂ ਲੰਘਾ ਕੇ ਰਾਜੀ।
ਇਹਨਾਂ ਕਾਨੂੰਨਾਂ ਵਿੱਚ ਸੋਧ ਕਰਨਾ ਬਿਲਕੁਲ ਵਾਜਬ ਗੱਲ ਹੈ। ਇਹਨਾਂ ਦੀ ਹੜਤਾਲ ਕਰੀ ਹੈ ਜੋ ਟਰੱਕ ਡਰਾਈਵਰਾਂ ਨੇ।
ਅਸੀਂ ਤਾਂ ਰਾਹ ਪਏ ਜੇ ਕੋਈ ਜਾਨਵਰ ਵੀ ਤੜਫ ਰਿਹਾ, ਉਹਦੀ ਵੀ ਅਸੀਂ ਫਸਟ ਏਡ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਜੇ ਡਰਾਈਵਰ ਉੱਥੇ ਖੜਦਾ ਭੀੜ 'ਚ। ਚਲੋ ਪੰਜਾਬ ਦੇ ਹਾਲਾਤ ਆ ਜਿਹੜੇ ਠੀਕ ਹੈ, ਵਧੀਆ ਹੈ। ਬਿਹਾਰ, ਗੁਜਰਾਤ, ਯੂਪੀ ਵਗੈਰਾ 'ਚ ਗੱਡੀਆਂ ਨੂੰ ਅੱਗ ਲਾ ਦਿੱਤੀ ਜਾਂਦੀ ਹੈ ਤੇ ਡਰਾਈਵਰਾਂ ਨੂੰ ਵੀ ਵਿੱਚ ਹੀ ਬਹੁਤ ਬੰਦਿਆਂ ਦੀ ਡੈਥ ਹੋ ਚੁੱਕੀ ਆ।
ਡੀਜ਼ਲ ਸਾਡੇ ਕੋਲ ਬਹੁਤ ਜ਼ਿਆਦਾ ਸਟਾਕ ਘੱਟ ਰਿਹਾ, ਮਤਲਬ ਨਾ ਮਾਤਰ ਹੈ।
ਤੇ ਇਸ ਵਕਤ ਇਸ ਵਕਤ ਕਿੰਨੀਆਂ ਬੱਸਾਂ ਖੜੀਆਂ ਹੋਈਆਂ?
ਇਸ ਵਕਤ ਵੀਹ ਤੋਂ ਪੱਚੀ ਪਰਸੈਂਟ ਟਾਈਮ ਮਿਸ ਹੋ ਗਈ।
ਤੁਹਾਨੂੰ ਲੱਗਦਾ ਹੈ ਜਿਸ ਤਰੀਕੇ ਨਾਲ ਕਾਨੂੰਨ ਇਹ ਪਾਸ ਕੀਤਾ ਗਿਆ, ਇੰਨੀ ਸਖਤ ਸਜ਼ਾ ਕਰ ਦਿੱਤੀ ਗਈ ਹੈ, ਤਾਂ ਡਰਾਈਵਰ ਵਾਸਤੇ ਵੀ ਇੱਕ ਖਤਰਾ ਬਣ ਗਿਆ? ਉਹਨਾਂ ਨੂੰ ਲੱਗਦਾ ਵੀ ਸਾਡਾ ਤਾਂ ਸਾਰਾ ਪਰਿਵਾਰ ਹੀ ਖਤਮ ਹੋ ਜਾਣਾ ਜੇ ਕਿਸੇ ਨਾ ਕਿਸੇ ਹਾਦਸੇ 'ਚੋਂ ਆ ਜਾਂਦੇ ਨੇ।
ਆਉਣ ਵਾਲੇ ਸਮੇਂ 'ਚ ਡਰਾਈਵਰ ਲਾਈਨ ਮੰਨੀ ਕੋਈ ਜਾਣਾ ਹੀ ਨਹੀਂ ਜੀ, ਜੇ ਕਾਨੂੰਨ ਇਵੇਂ ਜ਼ਿਕਰ ਹੀ ਰਿਹਾ ਨਾ।
ਤੇ ਇਹ ਸਰਕਾਰ ਨੂੰ ਕਹਿੰਦੇ ਆ ਕਾਨੂੰਨ ਰੱਦ ਹੋਣਾ ਚਾਹੀਦਾ, ਕਿਉਂਕਿ ਅੱਜ ਜਿਹੜੇ ਹਾਲਾਤ ਨੇ ਸਰਕਾਰ ਦੇ ਤੇ ਲੋਕ ਪਬਲਿਕ ਬਹੁਤ ਹੈਰਾਨ ਹੋ ਰਹੀ ਆ। ਮਰੀਜ਼ ਹਸਪਤਾਲਾਂ 'ਚ ਜਨਰੇਟਰ ਰੋਕੇ ਨੇ ਡੀਜ਼ਲ ਬਿਨਾਂ, ਵੱਡੀ ਕਿਤੇ ਡੀਜ਼ਲ ਤੇ ਗੈਸ ਦੀ ਆ ਰਹੀ ਆ। ਇਹ ਦਿਨ ਬ ਦਿਨ ਹੋਰ ਜਿਹੜੀ ਮੁਸੀਬਤ ਸਾਡੇ ਦੇਸ਼ ਤੇ ਆਊਗੀ, ਕਿਉਂ ਇਹ ਤੋਂ ਬਾਅਦ ਜਿਹੜੀ ਗੈਸ ਦੀ ਕਿੱਲਤ ਹੋਣ ਲੱਗ ਜਾਣੀ ਆ ਤੇ ਗੱਡੀਆਂ ਰੁਕ ਰਹੀਆਂ ਡੀਜ਼ਲ ਬਿਨਾਂ।
ਇਹ ਦੇਖੋ, ਕੋਈ ਵੀ ਡਰਾਈਵਰ ਕੰਡਕਟਰ ਜਾਣ ਕੇ ਨਹੀਂ ਕਿ ਇੱਕ ਹਾਦਸਾ ਹੀ ਹੈ। ਦੇਖੋ, ਉਹਦੇ ਵੀ ਬੱਚੇ ਆ, ਡਰਾਈਵਰ ਕੰਡਕਟਰ ਦੇ ਵੀ ਤਾਂ ਬੱਚੇ ਹੀ ਹੁੰਦੇ ਨੇ, ਤਾਂ ਉਹ ਵੀ ਤਾਂ ਹਾਲਾਤਾਂ ਤੋਂ ਸਵੇਰੇ ਉੱਠ ਕੇ ਜਾਂਦੇ। ਤਾਂ ਡਿਪੂ ਦੇ ਵਿੱਚ ਪੱਚੀ ਤੋਂ ਤੀਹ ਪਰਸੈਂਟ ਤੱਕ ਬੱਸਾਂ ਦਾ ਟਾਈਮ ਮਿਸ ਹੋ ਜਾਂਦਾ।
ਤੁਸੀਂ ਦੇਖ ਰਹੇ ਹੋ Rozana Spokesman, ਟਰੱਕ ਡਰਾਈਵਰਾਂ ਦੀ ਹੜਤਾਲ ਚੱਲ ਰਹੀ ਹੈ ਪੂਰੇ ਦੇਸ਼ ਦੇ ਵਿੱਚ। ਹਿੱਟ ਐਂਡ ਰਨ ਕਾਨੂੰਨ ਦੇ ਖਿਲਾਫ ਇਹ ਹੜਤਾਲ ਹੈਗੀ ਤੇ ਇਹਦਾ ਅਸਰ ਆਮ ਜਨਜੀਵਨ ਤੇ ਤਾਂ ਪਿਆ ਹੀ ਹੈਗਾ, ਉੱਥੇ ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਇਹਨਾਂ ਦੇ ਵੀ ਕਹਿ ਸਕਦੇ ਹਾਂ ਕਿ ਅਸਰ, ਵੱਡਾ ਅਸਰ ਦੇਖਣ ਨੂੰ ਮਿਲ ਰਿਹਾ। ਇਸ ਵਕਤ ਬਠਿੰਡਾ ਦੇ ਡਿਪੂ 'ਚ ਹੈਗੇ ਤਾਂ ਕਈ ਰੂਟ ਜਿਹੜੇ ਪ੍ਰਭਾਵਿਤ ਹੋਏ ਆ, ਜਿਹੜੀ ਸਟ੍ਰਾਈਕ ਹੈਗੀ, ਜਿਹੜੇ ਰੋਡ ਬੰਦ ਕੀਤੇ ਹੋਏ ਆ। ਗਿੱਦੜਬਾਹਾ ਦਾ ਹੁਣ ਜਾਣਕਾਰੀ ਮਿਲੀ ਹੈ ਕਿ ਗਿੱਦੜਬਾਹਾ ਟਰੱਕ ਚਾਲਕਾਂ ਨੇ ਜਿਹੜਾ ਧਰਨਾ ਲਾਇਆ, ਉੱਥੇ ਬੱਸਾਂ ਦੇ ਡਰਾਈਵਰਾਂ ਨੂੰ ਰੋਕ ਦਿੱਤਾ ਕਿ ਵੀ ਇਸ ਰੂਟ ਤੇ ਨਾ ਜਾਵੇ। ਯਾਨੀ ਪੂਰੇ ਪੰਜਾਬ 'ਚ ਹੀ ਬੱਸਾਂ ਦੀ ਆਵਾਜਾਈ ਨੂੰ ਰੋਕਣ ਦੀ ਗੱਲ ਸਾਹਮਣੇ ਆ ਰਹੀ ਹੈ, ਪਰ ਬਠਿੰਡਾ ਦੇ ਵਿੱਚ ਵੀਹ ਤੋਂ ਪੱਚੀ ਪਰਸੈਂਟ ਜਿਹੜਾ ਰੂਟ ਹੈਗਾ ਪ੍ਰਭਾਵਿਤ ਹੋਇਆ, ਤਾਂ ਬੱਸਾਂ ਜਿਹੜੀਆਂ ਖੜਨੀਆਂ ਸ਼ੁਰੂ ਹੋ ਗਈਆਂ। ਜਿੱਥੇ ਸ਼ਹਿਰ ਦੇ ਲੋਕ ਪਰੇਸ਼ਾਨ ਹੈਗੇ ਆ, ਉੱਥੇ ਹੁਣ ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਤੇ ਵੱਡਾ ਅਸਰ ਪਿਆ। ਹਾਲਾਂਕਿ ਪ੍ਰਾਈਵੇਟ ਟਰਾਂਸਪੋਰਟਰਾਂ ਵਾਸਤੇ ਵੱਡੀ ਦਿੱਕਤ ਹੈਗੀ ਹੈ। ਤਾਂ ਦੂਜੇ ਪਾਸੇ ਆ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਸ ਵਕਤ ਅਸੀਂ ਬਠਿੰਡਾ ਦੇ ਬੱਸ ਸਟੈਂਡ ਤੇ ਯਾਰਡ ਵਾਲੀ ਸਾਈਡ ਤੇ ਮੌਜੂਦ ਹੈਗਾ, ਜਿੱਥੇ ਬੱਸਾਂ ਦੇ ਚੱਕੇ ਜਿਹੜੇ ਹੈਗੇ ਜਾਮ ਹੋਣ ਲੱਗ ਗਿਆ, ਕਿਉਂਕਿ ਸਟ੍ਰਾਈਕ ਹੈਗੀ ਹੈ, ਡਰਾਈਵਰਾਂ ਨੇ ਸਟ੍ਰਾਈਕ ਕੀਤੀ ਹੋਈ ਹੈ, ਰੋਡ ਦੇ ਉੱਤੇ ਧਰਨੇ ਐਜੀਟੇਸ਼ਨ ਚੱਲ ਰਿਹਾ। ਪਰ ਇਹਦਾ ਵੱਡਾ ਅਸਰ ਹੈਗਾ ਉਹ ਰੋਡ ਰੋਡਵੇਜ਼ ਤੇ ਵੀ ਪੈ ਰਿਹਾ। ਸਰਕਾਰੀ ਬੱਸਾਂ ਦੇ ਜਿਹੜੇ ਡਰਾਈਵਰ ਹੈਗੇ ਆ, ਉਹਨਾਂ ਨੂੰ ਵੀ ਰੋਕਿਆ ਜਾ ਰਿਹਾ ਵੀ ਤੁਸੀਂ ਰੋਡ ਤੇ ਨਾ ਆਓ। ਤਾਂ ਸਾਡੇ ਨਾਲ ਸੀਤਾਰਾਮ ਜੀ ਨੇ, ਸੁਪਰਡੈਂਟ ਨੇ, ਉਹਨਾਂ ਨਾਲ ਗੱਲ ਕਰਦੇ ਆ। ਇਹ ਕਿੰਨਾ ਕੁ ਆਪਣੇ ਬਠਿੰਡਾ ਡਿਪੂ ਦਾ ਅਸਰ ਪਿਆ ਜੀ ਇਹ ਚੀਜ਼ ਦਾ?
ਬਠਿੰਡਾ ਡਿਪੂ ਦੇ ਵਿੱਚ ਪੱਚੀ ਤੋਂ ਤੀਹ ਪਰਸੈਂਟ ਤੱਕ ਬੱਸਾਂ ਦਾ ਟਾਈਮ ਮਿਸ ਹੋ ਜਾਂਦਾ। ਹਾਂਜੀ।
ਕਿਹੜੇ ਕਿਹੜੇ ਕਿਹੜਾ ਕੋਈ ਮੇਨ ਰੂਟ, ਵੱਡੇ ਰੂਟ ਦੀਆਂ ਵੀ ਹੈਗੀਆਂ?
ਵੱਡੇ ਰੂਟ ਬੰਦ ਆ। ਹਾਂਜੀ।
ਬੰਦ ਆ ਸਾਰੇ?
ਹਾਂਜੀ ਹਾਂਜੀ।
ਤੇ ਜੇਕਰ ਡੀਜ਼ਲ ਦੀ ਗੱਲ ਕਰੀਏ, ਜਿਹੜੀ ਉਹ ਰੂਟ ਤੇ ਗਈਆਂ ਹੋਈਆਂ ਬੱਸਾਂ, ਉਹਨਾਂ ਦਾ?
ਬੱਸਾਂ ਰੂਟ ਤੇ ਗਈਆਂ ਬੱਸਾਂ, ਫਿਲਹਾਲ ਡੀਜ਼ਲ ਸਾਡੇ ਕੋਲ ਬਹੁਤ ਜ਼ਿਆਦਾ ਸਟਾਕ ਘੱਟ ਰਿਹਾ, ਕਾਫੀ ਘੱਟ ਹੈ, ਮਤਲਬ ਨਾ ਮਾਤਰ ਹੈ, ਸਟਾਕ ਨਹੀਂ ਹੈ ਡੀਜ਼ਲ।
ਘੱਟ ਰਹਿ ਗਿਆ, ਤੇ ਇਸ ਵਕਤ ਇਸ ਵਕਤ ਕਿੰਨੀਆਂ ਬੱਸਾਂ ਖੜੀਆਂ ਹੋਈਆਂ?
ਇਸ ਵਕਤ ਵੀਹ ਤੋਂ ਪੱਚੀ ਪਰਸੈਂਟ ਟਾਈਮ ਮਿਸ ਹੋ ਗਈ, ਰਹਿ ਗਈ।
ਰਹਿ ਗਈਆਂ ਤੇ ਜਿਹੜੇ ਹਾਲਾਤ ਬਣੇ ਹੋਏ ਆ, ਕਿਉਂਕਿ ਹੜਤਾਲ ਇਕੱਤੀ ਤੋਂ ਚੱਲ ਰਹੀ ਹੈ, ਵਧੀ ਜਾ ਰਹੀ ਹੈ, ਜੇ ਹੋਰ ਸ਼ਾਮ ਤੱਕ ਜਾਂ ਕੱਲ ਤੱਕ ਕਈ ਪੰਪ ਡਰਾਈ ਵੀ ਹੋ ਗਿਆ ਤੇ ਫਿਰ ਕੀ ਹਾਲਾਤ ਹੋਣਗੇ? ਫਿਰ ਤਾਂ ਮੇਰਾ ਤਾਂ ਸਾਰੇ ਬੰਦ ਹੋਏ।
ਬਿਲਕੁਲ, ਦੇਖੋ ਹਾਲਾਤ ਤੇ ਫਰਕ ਤਾਂ ਪਏਗਾ ਹੀ। ਹਾਲਾਤ ਤੇ ਜਿਵੇਂ ਜਿਵੇਂ ਫਰਕ ਪੈ ਰਿਹਾ, ਜਿਵੇਂ ਸਵੇਰ ਤੋਂ ਲੈ ਕੇ ਤਾਂ ਨਹੀਂ ਸੀ, ਲੇਕਿਨ ਇਸ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਕਾਫੀ ਟਾਈਮ ਫਰਕ ਪੈਣ ਲੱਗ ਚੁੱਕਿਆ ਹੈ। ਪਹਿਲਾਂ ਗੱਡੀਆਂ ਆਉਂਦੀਆਂ, ਤੇਲ ਪਵਾ ਕੇ ਚਲੀ ਜਾਂਦੀ, ਬਟ ਤੇਲ ਜਦੋਂ ਹੈ ਹੀ ਨਹੀਂ ਤਾਂ ਫਿਰ ਦੇਵਾਂਗੇ ਕਿੱਥੋਂ?
ਕੋਈ ਡਰਾਈਵਰਸ ਨਾਲ ਰਸ- ਗੱਲਬਾਤ ਹੋ ਰਹੀ ਥੋੜੀ, ਜਿਹੜੇ ਰੂਟ ਤੇ ਗਏ ਹੋਏ ਆ, ਵੀ ਰਾਹ 'ਚ ਕੋਈ ਪਰੇਸ਼ਾਨੀ ਕਿਸ ਤਰੀਕੇ ਦੀ ਆ ਰਹੀ ਹੈ ਉਹਨਾਂ ਨੂੰ?
ਨਹੀਂ, ਹਜੇ ਤੱਕ ਸਰਕਾਰੀ ਕੋਈ ਨਹੀਂ ਆਈ, ਬਟ ਆਮ ਜਿਹੜੀ ਪਬਲਿਕ ਤੋਂ ਆਵਾਜ਼ ਸੁਣਦੇ ਆ, ਜਿਵੇਂ ਬੱਸ ਸਟੈਂਡ ਵੀ ਦੌਰਾ ਕੀਤਾ, ਉਹ ਕਹਿ ਰਹੇ ਆ ਵੀ ਰਾਮਪੁਰੇ ਸਾਈਡ ਤੇ, ਗਿੱਦੜਬਾਹਾ ਸਾਈਡ ਤੋਂ ਰੋਕਣ ਦੀ ਕੋਸ਼ਿਸ਼ ਕਰ ਰਹੇ।
ਪਰ ਜੇ ਹਾਲਾਤ ਐਦਾਂ ਹੀ ਰਹਿੰਦੇ ਆ, ਫਿਰ ਕਿੰਨੀ ਵੱਡੀ ਮੁਸੀਬਤ ਬਣ ਜਾਣੀ ਹੈ ਇਹ ਚੀਜ਼ ਤੁਹਾਡੇ ਵਾਸਤੇ?
ਦੇਖੋ, ਇਹ ਤਾਂ ਤੁਹਾਨੂੰ ਹੀ ਪਤਾ, ਤੁਸੀਂ ਵੀ ਪੜ੍ਹੇ ਲਿਖੇ ਹੋ। ਦੇਖੋ, ਜੇ ਹਾਲਾਤ ਇੱਧਰ ਇੱਧਰ ਤਾਂ ਅੱਜ ਕੱਲ੍ਹ ਹਰੇਕ ਬੰਦਾ ਵਹੀਕਲ ਤੇ ਹੀ ਡਿਊਟੀ ਕਰਨ ਜਾਂਦਾ ਹੈ ਜਾਂ ਕਿਤੇ ਵੀ ਜਾਂਦਾ, ਉਹਨੂੰ ਅੱਜ ਕੱਲ੍ਹ ਵਹੀਕਲ ਤੋਂ ਬਿਨਾਂ ਤਾਂ ਸਰਦਾ ਹੀ ਨਹੀਂ ਲੋਕਾਂ ਨੂੰ। ਤੇ ਇਹ ਇੱਕ ਮੇਨ ਇਹ ਇਹ ਬਣ ਚੁੱਕੀ ਹੈ, ਇਹ ਜ਼ਰੂਰ ਜ਼ਰੂਰਤ ਹੈ ਸਾਡੀ, ਪੈਟਰੋਲ ਡੀਜ਼ਲ ਜਿਹੜੀ ਸਾਡੀ ਜ਼ਰੂਰਤ ਹੈ, ਜੇ ਨਾ ਹੋਈ ਤਾਂ ਇਸ ਤੇ ਫਰਕ ਤਾਂ ਪਏਗਾ ਪਏਗਾ।
ਪਰ ਮੈਨੂੰ ਲੱਗਦਾ ਕਿ ਜਿਹੜਾ ਹਿੱਟ ਐਂਡ ਰਨ ਕਾਨੂੰਨ ਸਖਤ ਕੀਤਾ ਗਿਆ, ਕੋਈ ਵੀ ਡਰਾਈਵਰ ਜਿਹੜਾ ਗੱਡੀ ਚਲਾ ਰਿਹਾ ਉਹ ਨਹੀਂ ਚਾਹੁੰਦਾ ਵੀ ਉਹ ਕਿਸੇ ਨੂੰ ਥੱਲੇ ਦੇਵੇ, ਉਹਦੀ ਮਨਸ਼ਾ ਨਹੀਂ ਹੁੰਦੀ, ਅ, ਹੋ ਜਾਂਦਾ ਐਕਸੀਡੈਂਟ। ਲੱਗਦਾ ਇਹ ਤੇ ਵਿਚਾਰ ਕਰਨਾ ਚਾਹੀਦਾ ਕੋਈ?
ਮੈਂ ਨਹੀਂ, ਬਿਲਕੁਲ, ਇਹ ਦੇਖੋ ਕੋਈ ਵੀ ਡਰਾਈਵਰ ਕਰਨ ਜਾਣ ਕੇ ਨਹੀਂ ਕਿ ਇੱਕ ਹਾਦਸਾ ਹੀ ਹੈ।
ਬਿਲਕੁਲ।
ਦੇਖੋ, ਉਹਦੇ ਵੀ ਬੱਚੇ ਆ, ਡਰਾਈਵਰ ਕੰਡਕਟਰ ਦੇ ਵੀ ਤਾਂ ਬੱਚੇ ਹੀ ਹੁੰਦੇ ਨੇ, ਤਾਂ ਉਹ ਵੀ ਤਾਂ ਹਾਲਾਤਾਂ ਤੋਂ ਸਵੇਰੇ ਉੱਠ ਕੇ ਜਾਂਦਾ।
ਤਾਂ ਲੱਗਦਾ ਤੁਹਾਨੂੰ ਕੇਂਦਰ ਸਰਕਾਰ ਨੂੰ ਕੋਈ ਕਰਨਾ ਚਾਹੀਦਾ ਵਿਚਾਰ ਇਹ ਤੇ?
ਬਿਲਕੁਲ, ਮੀਟਿੰਗ ਬੁਲਾ ਕੇ ਕਰਨਾ ਚਾਹੀਦਾ, ਉਹਨਾਂ ਦੀ ਸਮੱਸਿਆ ਦਾ ਹੱਲ ਕਰਨਾ ਚਾਹੀਦਾ ਜਲਦੀ।
ਭਾਈ ਅ, ਬੜੀ ਵੱਡੀ ਪਰੇਸ਼ਾਨੀ ਆ ਰਹੀ ਹੈ ਡਰਾਈਵਰਸ ਨੂੰ, ਅ, ਕਿੰਨੀ ਕੁ ਦਿੱਕਤ ਲੱਗਦਾ ਤੁਹਾਨੂੰ ਜਿਹੜਾ ਇਹ ਹਾਲਾਤ ਬਣੇ ਹੋਏ ਜੀ, ਇਹ ਕਿੰਨੀ ਕੁ ਪਰੇਸ਼ਾਨੀ ਵੱਧ ਜਾਣੀ ਅੱਗੇ?
ਇਹ ਪਰੇਸ਼ਾਨੀਆਂ ਤਾਂ ਜੀ ਬਹੁਤ ਜ਼ਿਆਦਾ ਬਣਨਗੀਆਂ ਪਬਲਿਕ ਵਾਸਤੇ ਵੀ, ਇਹ ਆ ਡਰਾਈਵਰਾਂ ਵਾਸਤੇ ਵੀ ਇੱਕ ਬਹੁਤ ਘਾਤਕ ਕਾਨੂੰਨ ਹੈ, ਕਿਉਂਕਿ ਹਰੇਕ ਬੰਦਾ ਅੱਜ ਕੱਲ੍ਹ ਡਰਾਈਵਰ ਹੈ ਜੀ। ਕੋਈ ਕਾਰ ਦਾ, ਮੋਟਰਸਾਈਕਲ ਦਾ, ਬੱਸ ਦਾ, ਟਰੈਕਟਰ ਦਾ, ਹਰੇਕ ਦਾ ਡਰਾਈਵਰ ਹੈ। ਇਹ ਕਾਨੂੰਨਾਂ ਵਿੱਚ ਸੋਧ ਕਰਨਾ ਤਾਂ ਬਣਦਾ ਹੈ। ਇਹ ਹਾਦਸੇ ਅਚਾਨਕ ਹੋ ਜਾਂਦੇ ਆ, ਕੋਈ ਜਾਣਬੁੱਝ ਕੇ ਨਹੀਂ ਕਰਦਾ। ਇਹਨਾਂ ਕਾਨੂੰਨਾਂ ਵਿੱਚ ਸੋਧ ਕਰਨਾ ਬਿਲਕੁਲ ਵਾਜਬ ਗੱਲ ਹੈ। ਇਹਨਾਂ ਦੀ ਹੜਤਾਲ ਕਰੀ ਹੈ ਜੋ ਟਰੱਕ ਡਰਾਈਵਰਾਂ ਨੇ, ਬਿਲਕੁਲ ਜਾਇਜ਼ ਹੈ।
ਪਰ ਲੱਗਦਾ ਵੀ ਇਹਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ, ਬਹੁਤ ਦੁਨੀਆ ਹੈਰਾਨ ਹੋ ਰਹੀ ਹੈ ਇਹਦੇ ਨਾਲ।
ਹਾਂਜੀ, ਬਿਲਕੁਲ ਹੱਲ ਹੋਣਾ ਚਾਹੀਦਾ। ਸੈਂਟਰ ਸਰਕਾਰ ਨੂੰ ਇਹਦੇ ਉੱਤੇ ਜਲਦੀ ਤੋਂ ਜਲਦੀ ਐਕਸ਼ਨ ਲੈਣਾ ਚਾਹੀਦਾ ਗਾ ਜੀ, ਡਰਾਈਵਰਾਂ ਦਾ ਹੱਲ ਕਰਨਾ ਚਾਹੀਦਾ ਜੀ ਇਹਦੇ ਉੱਤੇ।
ਬਿਲਕੁਲ। ਕੀ ਕਹਿਣਾ ਚਾਹੋਗੇ ਜੀ, ਵੱਡੀ ਸਟ੍ਰਾਈਕ ਹੋ ਗਈ ਹੈ, ਆਮ ਲੋਕ ਪਰੇਸ਼ਾਨ ਹੋ ਰਹੇ, ਪੀਆਰਟੀਸੀ ਦੇ ਫਰਕ ਪੈ ਰਿਹਾ ਡਰਾਈਵਰਾਂ ਨੂੰ, ਕੀ ਕਹਿਣਾ?
ਹਾਂ, ਆਪਾਂ ਸੈਂਟਰ ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਵੀ ਜਲਦੀ ਤੋਂ ਜਲਦੀ ਵਿਚਾਰ ਕਰਕੇ ਇਸ ਮਸਲੇ ਦਾ ਹੱਲ ਕੀਤਾ ਜਾਵੇ ਜੀ।
ਪਰ ਜਿਹੜੀ ਡਰਾਈਵਰ ਸਟ੍ਰਾਈਕ ਕਰ ਰਿਹਾ, ਤੁਹਾਨੂੰ ਲੱਗਦਾ ਕਿ ਉਹਨਾਂ ਦੀ ਮਨਸ਼ਾ ਨਹੀਂ ਹੁੰਦੀ ਕਿ ਕੋਈ ਕਿਸੇ ਨੂੰ ਜਾਣ ਕੇ ਹਿੱਟ ਕਰਨਾ? ਕਈ ਵਾਰ ਹੋ ਜਾਂਦਾ ਬਾਈ ਦੇ ਵੇ, ਕੁਦਰਤੀ ਹੈਗਾ, ਪਰ ਇਸ ਤਰੀਕੇ ਨਾਲ ਸਜ਼ਾ ਹੋ ਰਹੀ ਤਾਂ ਡਰਾਈਵਰ ਵੀ ਉਹਨੂੰ ਲੱਗਦਾ ਉਹਦਾ ਫਿਊਚਰ ਉਹ ਵੀ ਡਾਰਕ ਹੋ ਰਿਹਾ ਸਾਰਾ।
ਬਿਲਕੁਲ ਜੀ, ਕਿਉਂਕਿ ਇਹ ਤਾਂ ਹਾਦਸਾ ਅਚਾਨਕ ਹੁੰਦਾ ਜੀ, ਕੋਈ ਵੀ ਐਕਸੀਡੈਂਟ ਹੁੰਦਾ, ਕਦੇ ਵੀ ਕੋਈ ਡਰਾਈਵਰ ਨਹੀਂ ਚਾਹੁੰਦਾ। ਉਹ ਤਾਂ ਜੇ ਕੋਈ ਜਾਨਵਰ ਵੀ ਮੂਹਰੇ ਆ ਜਾਂਦਾ, ਉਹਦੇ ਤੋਂ ਬਚਾਅ ਕਰਦਾ, ਪਰ ਉਹ ਅਚਾਨਕ ਹੁੰਦਾ ਹਾਦਸਾ। ਪਰ ਇੰਨੇ ਸਖਤ ਕਾਨੂੰਨ ਸੈਂਟਰ ਸਰਕਾਰ ਨੂੰ ਵਿਚਾਰ ਕਰਨਾ ਚਾਹੀਦਾ ਜੀ।
ਕੀ ਕਹਿਣਾ ਚਾਹੋਗੇ ਜੀ, ਵੱਡੀ ਪਰੇਸ਼ਾਨੀ ਖੜੀ ਹੋ ਗਈ ਹੈ ਸਾਰਿਆਂ ਵਾਸਤੇ?
ਇਹਦੇ ਵਿੱਚ ਸੈਂਟਰ ਸਰਕਾਰ ਨੂੰ ਸੋਚਣਾ ਚਾਹੀਦਾ, ਜਲਦੀ ਤੋਂ ਜਲਦੀ ਫੈਸਲਾ ਲੈਣਾ ਚਾਹੀਦਾ ਜੀ, ਕਿਉਂਕਿ ਜੋ ਵੀ ਮੁਲਾਜ਼ਮ ਹੈ, ਆਉਣ ਵਾਲੇ ਦਿਨਾਂ 'ਚ ਹਰੇਕ ਬੰਦੇ ਨੂੰ ਮੁਸੀਬਤ ਆਊਗੀ।
ਪਰ ਤੁਹਾਨੂੰ ਲੱਗਦਾ ਹੈ ਜਿਸ ਤਰੀਕੇ ਨਾਲ ਕਾਨੂੰਨ ਇਹ ਪਾਸ ਕੀਤਾ ਗਿਆ, ਇੰਨੀ ਸਖਤ ਸਜ਼ਾ ਕਰ ਦਿੱਤੀ ਗਈ ਹੈ, ਤਾਂ ਡਰਾਈਵਰ ਵਾਸਤੇ ਵੀ ਇੱਕ ਖਤਰਾ ਬਣ ਗਿਆ? ਉਹਨਾਂ ਨੂੰ ਲੱਗਦਾ ਵੀ ਸਾਡਾ ਤਾਂ ਸਾਰਾ ਪਰਿਵਾਰ ਹੀ ਖਤਮ ਹੋ ਜਾਣਾ ਜੇ ਕਿਸੇ ਨਾ ਕਿਸੇ ਹਾਦਸੇ 'ਚੋਂ ਆ ਜਾਂਦੇ ਨੇ।
ਆਉਣ ਵਾਲੇ ਸਮੇਂ 'ਚ ਡਰਾਈਵਰ ਲਾਈਨ ਮੰਨੀ ਕੋਈ ਜਾਣਾ ਹੀ ਨਹੀਂ ਜੀ। ਜੇ ਕਾਨੂੰਨ ਇਵੇਂ ਜ਼ਿਕਰ ਹੀ ਰਿਹਾ ਨਾ, ਕੋਈ ਵੀ ਡਰਾਈਵਰ ਡਰਾਈਵਰੀ ਨਹੀਂ ਕਰੂਗਾ।
ਕੀ ਕਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਜਿਹੜਾ ਸਾਡਾ ਡਰਾਈਵਰ ਮਹਿਕਮਾ ਜੀ, ਅਸੀਂ ਕੋਈ ਵੀ ਦੇਸ਼ ਤੇ ਕੋਈ ਵੀ ਸੰਕਟ ਆਉਂਦਾ, ਚਾਹੇ ਉਹ ਕਰੋਨਾ ਕਾਲ ਹੋਵੇ, ਹੜ੍ਹ ਪੀੜਤ ਹੋਵੇ, ਅਸੀਂ ਅੱਗੇ ਜਾ ਕੇ, ਜਦੋਂ ਕਾਰਗਿਲ ਦੀ ਲੜਾਈ ਹੋਈ ਸੀ, ਅਸੀਂ ਉਦੋਂ ਟਰੱਕਾਂ ਤੇ ਸੀ, ਸਾਡੀਆਂ ਗੱਡੀਆਂ ਵੀ ਉੱਥੇ ਡਰਾਈਵਰਾਂ ਦੀਆਂ ਮੱਚੀਆਂ ਨੇ। ਪਰ ਸਾਡੇ ਤੇ ਹੀ ਸਰਕਾਰ ਕਿਉਂ ਕਹਾੜਾ ਲੈ ਕੇ ਆਉਂਦੀ ਆ? ਹੋਰ ਬੜੇ ਕ੍ਰਾਈਮ ਹੋ ਰਹੇ ਆ, ਨਸ਼ਾ ਵੱਧ ਰਿਹਾ, ਉਹਨਾਂ ਵਾਸਤੇ ਕਿਉਂ ਨਹੀਂ ਕਾਨੂੰਨ? ਅਸੀਂ ਜਿਹੜੇ ਇੱਕ ਕੰਟੈਕਟ ਦੇ ਕੰਮ ਕਰਦੇ ਆ, ਨੌ, ਦਸ, ਬਾਰਾਂ, ਪੰਦਰਾਂ ਹਜ਼ਾਰ ਦੀ ਨੌਕਰੀ, ਅਸੀਂ ਕਿੱਥੋਂ ਦਸ ਦਸ ਲੱਖ ਜੁਰਮਾਨੇ ਦੇ ਕੇ ਦਸ ਸਾਲ ਅਸੀਂ ਸਜ਼ਾ ਕੱਟਾਂਗੇ? ਤਾਂ ਸਾਡੇ ਪਰਿਵਾਰ ਤਾਂ ਬਿਨਾਂ ਫਾਂਸੀ ਤੋਂ ਹੀ ਮਰੇ ਜਾਣਗੇ ਪਿੱਛੇ। ਤੇ ਇਹ ਸਰਕਾਰ ਨੂੰ ਕਹਿੰਦੇ ਆ ਕਾਨੂੰਨ ਰੱਦ ਹੋਣਾ ਚਾਹੀਦਾ, ਕਿਉਂਕਿ ਅੱਜ ਜਿਹੜੇ ਹਾਲਾਤ ਨੇ ਸਰਕਾਰ ਦੇ ਤੇ ਲੋਕ ਪਬਲਿਕ ਬਹੁਤ ਹੈਰਾਨ ਹੋ ਰਹੀ ਆ। ਮਰੀਜ਼ ਹਸਪਤਾਲਾਂ 'ਚ ਜਨਰੇਟਰ ਰੁਕ ਗਏ ਨੇ ਡੀਜ਼ਲ ਬਿਨਾਂ, ਵੱਡੀ ਕਿਤੇ ਡੀਜ਼ਲ ਤੇ ਗੈਸ ਦੀ ਆ ਰਹੀ ਆ। ਇਹ ਦਿਨ ਬ ਦਿਨ ਹੋਰ ਜਿਹੜੀ ਮੁਸੀਬਤ ਸਾਡੇ ਦੇਸ਼ ਤੇ ਆਊਗੀ, ਕਿਉਂ ਇਸ ਤੋਂ ਬਾਅਦ ਜਿਹੜੀ ਗੈਸ ਦੀ ਕਿੱਲਤ ਹੋਣ ਲੱਗ ਜਾਣੀ ਆ ਤੇ ਗੱਡੀਆਂ ਰੁਕ ਰਹੀਆਂ ਡੀਜ਼ਲ ਬਿਨਾਂ। ਅੱਜ ਪਚੱਤਰ ਪਰਸੈਂਟ ਜਿਹੜੇ ਵਹੀਕਲ ਨੇ, ਚਾਹੇ ਉਹ ਪ੍ਰਾਈਵੇਟ ਹੈ ਚਾਹੇ ਸਰਕਾਰੀ ਹੈ, ਬੰਦ ਹੋ ਜਾਣਗੇ। ਇਹ ਸਰਕਾਰ ਨੂੰ ਸੋਚਣਾ ਚਾਹੀਦਾ, ਕਾਲੇ ਕਾਨੂੰਨ ਨਹੀਂ ਲੈ ਕੇ ਆਉਣੇ ਚਾਹੀਦੇ। ਸੋਚ ਕੇ ਅਸੀਂ ਕਹਿੰਦੇ ਆ ਜੇ ਕੋਈ ਅਣਗਹਿਲੀ ਕਰਦਾ ਉਹਨੂੰ ਸਜ਼ਾ ਦਿੱਤੀ ਜਾਵੇ, ਪਰ ਸਾਰੇ ਡਰਾਈਵਰ, ਜਿਹੜਾ ਸਾਡਾ ਡਰਾਈਵਰ ਭਾਈਚਾਰਾ, ਅਸੀਂ ਕੀੜੀ ਕੀੜੀ ਦੇ ਉੱਪਰੋਂ ਵੀ ਨਹੀਂ ਲੰਘਾ ਕੇ ਰਾਜੀ। ਤੇ ਬੰਦੇ ਦਾ ਐਕਸੀਡੈਂਟ ਜਾਂ ਉਹਦੀ ਡੈਥ ਜਾਂ ਅਸੀਂ ਕੀ ਉਹਨੂੰ ਚੱਕਣਾ ਨਹੀਂ ਚਾਹੁੰਦੇ। ਅਸੀਂ ਤਾਂ ਰਾਹ ਪਏ ਜੇ ਕੋਈ ਜਾਨਵਰ ਵੀ ਤੜਫ ਰਿਹਾ, ਉਹਦੀ ਵੀ ਅਸੀਂ ਫਸਟ ਏਡ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਜੇ ਡਰਾਈਵਰ ਉੱਥੇ ਖੜਦਾ ਭੀੜ 'ਚ, ਚਲੋ ਪੰਜਾਬ ਦੇ ਹਾਲਾਤ ਆ ਜਿਹੜੇ ਠੀਕ ਹੈ, ਵਧੀਆ। ਬਿਹਾਰ, ਗੁਜਰਾਤ, ਯੂਪੀ ਵਗੈਰਾ 'ਚ ਗੱਡੀਆਂ ਨੂੰ ਅੱਗ ਲਾ ਦਿੱਤੀ ਜਾਂਦੀ ਹੈ ਤੇ ਡਰਾਈਵਰਾਂ ਨੂੰ ਵੀ ਵਿੱਚ ਹੀ ਬਹੁਤ ਬੰਦਿਆਂ ਦੀ ਡੈਥ ਹੋ ਚੁੱਕੀ ਹੈ। ਉੱਥੇ ਖੜਨਾ ਕੋਈ ਮਨ
ਪਰ ਲੱਗਦਾ ਤੁਹਾਨੂੰ ਹੱਲ ਹੋਣਾ ਚਾਹੀਦਾ, ਸਰਕਾਰ ਕਰਨਾ ਚਾਹੀਦਾ?
ਹਾਂਜੀ, ਇਹ ਕਾਨੂੰਨ ਰੱਦ ਹੋਣਾ ਚਾਹੀਦਾ ਜੀ।
ਅੱਛਾ, ਮੇਰਾ ਆਖਰੀ ਸਵਾਲ ਹੈ, ਹੁਣ ਅੱਜ ਦੀ ਗੱਲ ਕਰ ਲਈਏ, ਜੇ ਅੱਜ ਤੱਕ ਇਹ ਹੜਤਾਲ ਨਹੀਂ ਖੁੱਲਦੀ ਸ਼ਾਮ ਤੱਕ, ਉਹ ਰਾਤ ਨੂੰ ਬੱਸਾਂ ਬਹੁਤ ਆਉਂਦੀਆਂ, ਤੇ ਪੀਆਰਟੀਸੀ ਦੇ ਕੋਲੇ ਕਿੰਨੇ ਦਿਨ ਦਾ ਡੀਜ਼ਲ ਹਜੇ ਤੱਕ ਬਚਿਆ?
ਡੀਜ਼ਲ ਬਠਿੰਡਾ ਡਿਪੋ ਕੋਲ ਡੀਜ਼ਲ ਨਹੀਂ ਹੈ। ਜਿਸ ਤੋਂ ਬਾਅਦ ਕੋਈ ਗੱਡੀ ਸਾਡੇ ਕੋਲ ਸ਼ਾਮ ਨੂੰ ਤੇਲ ਪਵਾਉਣ ਆਏਗੀ, ਸਾਡੇ ਕੋਲ ਨਹੀਂ ਹੈ ਡੀਜ਼ਲ, ਖਤਮ ਹੈ, ਬਿਲਕੁਲ ਖਤਮ।
ਜੀ ਬਿਲਕੁਲ, ਇਹ ਪੀਆਰਟੀਸੀ ਦੇ ਜਿਹੜੇ ਸੁਪਰਡੈਂਟ ਹੈਗੇ ਤੇ ਨਾਲ ਜਿੰਨਾ ਵੀ ਡਰਾਈਵਰ ਭਾਈਚਾਰਾ ਹੈਗਾ, ਤਾਂ ਉਹ ਤੁਸੀਂ ਇਸ ਵਕਤ ਦੇਖ ਰਹੇ ਹੋ ਇਹਨਾਂ ਨੂੰ, ਇੱਕ ਵੱਡੀ ਪਰੇਸ਼ਾਨੀ ਜਿਹੜੀ ਹੈ ਆਮ ਲੋਕਾਂ ਵਾਸਤੇ ਖੜੀ ਹੋਈ ਹੈ। ਥੋੜਾ ਅੰਦਰੋਂ ਵੀ ਤਸਵੀਰ ਦਿਖਾ ਦਿੰਦੇ ਹਾਂ ਤੁਹਾਨੂੰ ਅਸੀਂ ਅੰਦਰਲੇ ਸਾਈਡ ਦੇ ਉੱਤੋਂ, ਕਿਉਂਕਿ ਇਹ ਪਰੇਸ਼ਾਨੀ ਅੱਗੇ ਹੋਰ ਜ਼ਿਆਦਾ ਵਧਣੀ ਹੈ, ਇਹ ਹੋਰ ਵਧਣੀ ਹੈ ਪਰੇਸ਼ਾਨੀ, ਤਾਂ ਇਸ ਕਰਕੇ ਆਮ ਲੋਕ ਪਰੇਸ਼ਾਨ ਹੋਣਗੇ, ਜਿਹੜੇ ਲੋਕ ਹਜੇ ਵੀ ਪੈਟਰੋਲ ਪੰਪਾਂ ਤੇ ਖੜੇ ਆ। ਪਰ ਇੱਕ ਵਾਰ ਤੁਹਾਨੂੰ ਜ਼ਰੂਰ ਦੱਸ ਦਈਏ ਕਿ ਜੇਕਰ ਤੁਸੀਂ ਘਰ ਤੋਂ ਬਾਹਰ ਸਫ਼ਰ ਤੇ ਨਿਕਲਣ ਵਾਲੇ ਹੋ ਤਾਂ ਕੋਸ਼ਿਸ਼ ਕਰੋ ਦੂਰ ਦੇ ਸਫ਼ਰ ਤੇ ਨਾ ਜਾਓ, ਕਿਉਂਕਿ ਜੇਕਰ ਤੁਸੀਂ ਦੂਰ ਦੇ ਸਫ਼ਰ ਤੇ ਜਾਂਦੇ ਹੋ ਤਾਂ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉੱਥੋਂ ਵਾਪਸ ਆਉਣ ਵਾਸਤੇ ਤੁਹਾਨੂੰ ਬੱਸ ਨਾ ਮਿਲੇ, ਇੱਕ ਵੱਡੀ ਪਰੇਸ਼ਾਨੀ ਇਹਨਾਂ ਲੋਕਾਂ ਵਾਸਤੇ ਜਿਹੜੀ ਹੈ ਇਹ ਖੜੀ ਹੋ ਜਾਣੀ ਹੈ। ਬਠਿੰਡਾ ਦੀ ਜਿਹੜੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਬਠਿੰਡਾ 'ਚ ਇਸ ਵਕਤ ਪੀਆਰਟੀਸੀ ਤੇ ਪ੍ਰਾਈਵੇਟ ਟਰਾਂਸਪੋਰਟਰ ਜਿਹੜੇ ਹੈਗੇ, ਜਿਨ੍ਹਾਂ ਦੀਆਂ ਬੱਸਾਂ ਜਿਹੜੀਆਂ ਇਸ ਵਕਤ ਨਿਕਲੀਆਂ ਰੂਟ ਤੇ ਉੱਥੇ ਨਿਕਲੀਆਂ, ਕਈ ਬੱਸਾਂ ਰੁਕ ਗਈਆਂ ਨੇ। ਵੀਹ ਤੋਂ ਪੱਚੀ ਪਰਸੈਂਟ ਦਾ ਜਿਹੜਾ ਫਰਕ ਹੈ ਉਹ ਦੇਖਿਆ ਜਾ ਰਿਹਾ, ਵੀਹ ਤੋਂ ਪੱਚੀ ਪਰਸੈਂਟ ਰੂਟ ਜਿਹੜੇ ਪ੍ਰਭਾਵਿਤ ਹੋਇਆ। ਇਸ ਕਰਕੇ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਹੱਲ ਨਾ ਕੀਤਾ ਗਿਆ ਤਾਂ ਪ੍ਰਾਈਵੇਟ ਟਰਾਂਸਪੋਰਟਰ ਤੇ ਪੀਆਰਟੀਸੀ ਜਿਸ ਤਰੀਕੇ ਨਾਲ ਇਹ ਸਟ੍ਰਾਈਕ ਇਹਨਾਂ ਦੀ ਚੱਲਦੀ ਪਈ ਹੈ, ਤਾਂ ਇਹ ਹਾਲਾਤ ਇਹ ਬਣ ਜਾਣਾ ਕਿ ਪ੍ਰਾਈਵੇਟ ਬੱਸਾਂ ਹੋਣ ਚਾਹੇ ਸਰਕਾਰੀ ਬੱਸਾਂ ਹੋਣ, ਇਹ ਸਾਰਾ ਚੱਕਾ ਜਾਮ ਹੋ ਜਾਣਾ। ਉਮੀਦ ਕਰਦੇ ਹਾਂ ਕਿ ਕੇਂਦਰ ਸਰਕਾਰ ਇਸ ਕਾਨੂੰਨ ਦੇ ਮਸਲੇ ਵਿੱਚ ਕੋਈ ਨਾ ਕੋਈ ਹੱਲ ਜ਼ਰੂਰ ਕਰੂਗੀ ਤਾਂ ਕਿ ਆਮ ਲੋਕਾਂ ਦੀ ਪਰੇਸ਼ਾਨੀ ਜਿਹੜੀ ਹੈ ਉਹ ਖਤਮ ਹੋਵੇ, ਆਮ ਲੋਕ ਜਿਹੜੇ ਪਰੇਸ਼ਾਨ ਨਾ ਹੋਣ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਬਠਿੰਡਾ।